ਬੇਸ਼ੱਕ ਅਸੀਂ ਅਕਸਰ ਸਾਈਨ ਬੋਰਡ ਪੜ੍ਹਦੇ ਹਾਂ ਕਿ ਤੇਜ਼ ਰਫ਼ਤਾਰੀ ਮੌਤ ਦੀ ਤਿਆਰੀ, ਸ਼ਰਾਬ ਪੀ ਕੇ ਗੱਡੀ ਨਾ ਚਲਾਓ, ਪਰ ਇਸ ਦੇ ਬਾਵਜੂਦ ਵੀ ਇਹਨਾਂ ਸਾਈਨ ਬੋਰਡ ਦੇ ਉੱਤੇ ਕੋਈ ਵੀ ਧਿਆਨ ਨਹੀਂ ਦਿੰਦਾ ਅਤੇ ਆਪਣੀ ਜਾਨ ਨੂੰ ਜ਼ੋਖਮ ਦੇ ਵਿੱਚ ਪਾ ਲੈਂਦੇ ਨੇ। ਤਾਜ਼ੀਆਂ ਤਸਵੀਰਾਂ ਫਿਰੋਜ਼ਪੁਰ ਫਾਜ਼ਿਲਕਾ ਰੋਡ ਤੋਂ ਉਸ ਵੇਲੇ ਸਾਹਮਣੇ ਆਈਆਂ ਜਦੋਂ ਇੱਕ ਸਬਜ਼ੀ ਦੇ ਨਾਲ ਭਰਿਆ ਟਰੱਕ ਬੇਕਾਬੂ ਹੋ ਕੇ ਪਲਟ ਗਿਆ। ਟਰੱਕ ਦੀ ਸਪੀਡ ਇੰਨੀ ਜ਼ਿਆਦਾ ਸੀ ਕਿ ਦੋ ਦਰਖਤਾਂ ਨੂੰ ਚੀਰਦਾ ਹੋਇਆ ਟਰੱਕ ਗਹਿਰੀ ਖੱਡ ਦੇ ਵਿੱਚ ਜਾ ਪਲਟਿਆ, ਜਿਸ ਕਾਰਨ ਡਰਾਈਵਰ ਦੀ ਮੌਕੇ ਤੇ ਮੌਤ ਹੋ ਗਈ ਅਤੇ ਉਸ ਦਾ ਇੱਕ ਹੋਰ ਵਿਅਕਤੀ ਜਿਸ ਨੂੰ ਗੰਭੀਰ ਸੱਟਾਂ ਲੱਗੀਆਂ ਹਸਪਤਾਲ ਦਾਖਲ ਕਰਵਾਇਆ ਗਿਆ। ਜਿਸ ਡਰਾਈਵਰ ਦੀ ਮੌਤ ਹੋਈ ਹੈ ਉਹ ਭੈਣੀ ਸਾਹਿਬ ਦਾ ਦੱਸਿਆ ਜਾ ਰਿਹਾ। ਉਹਨਾਂ ਦੇ ਰਿਸ਼ਤੇਦਾਰ ਅਤੇ ਗੱਡੀ ਦੇ ਮਾਲਕ ਦਾ ਬਿਆਨ ਸਾਹਮਣੇ ਆਇਆ।
ਮੇਰਾ ਨਰਿੰਦਰ ਸਿੰਘ।
ਨਰਿੰਦਰ, ਆਪਣੇ ਜਿਹੜਾ ਐਕਸੀਡੈਂਟ ਹੋਇਆ ਤੇ ਕੌਣ ਡੈਥ ਹੋਈ ਤੇ ਕੀ ਹੋਇਆ?
ਇਹ ਜਿਹੜਾ ਡਰਾਈਵਰ ਹੈ ਨਾ ਮੁੰਡਾ, ਇਹ ਭੈਣੀ ਸਾਹਿਬ ਦਾ ਹੈ।
ਹਾਂਜੀ ਹਾਂਜੀ।
ਤੇ ਮੈਨੂੰ ਭੈਣੀ ਸਾਹਿਬ ਤੋਂ ਫੋਨ ਆਇਆ ਤਾਂ ਕਿ ਮੈਂ ਆਇਆ ਵੀ ਗੱਡੀ ਦੇਖਣ ਲਈ।
ਰਿਸ਼ਤੇਦਾਰ ਹੀ ਆਪਣਾ?
ਆਹ ਰਿਸ਼ਤੇਦਾਰ ਆਪਣੇ, ਜਿਹੜਾ ਮੁੰਡੇ ਦੇ ਡਰਾਈਵਰ ਦੀ ਡੈਥ ਹੋਈ।
ਇਹ ਡਰਾਈਵਰੀ ਇੱਥੇ ਕਿੱਥੇ ਕਰਦਾ ਸੀ, ਕਿੱਥੋਂ ਲੈ ਕੇ ਆਏ ਸੀ?
ਇਹ ਗੱਡੀ ਹੈਗੀ amritsar ਦੀ ਤੇ ਬੰਬੇ ਤੋਂ ਲੈ ਕੇ ਆਇਆ ਭਿੰਡੀ ਵਿੱਚ ਸਬਜ਼ੀ ਹੈ ਤੇ ਲੈ ਕੇ ਜਾਣੀ ਸੀ jalandhar ਇਹਨਾਂ ਨੇ, jalandhar ਲੈ ਕੇ ਜਾਣੀ ਸੀ।
ਹਾਂ ਹਾਂ। ਹਾਂ ਹਾਂ ਹਾਂ। jalandhar ਲੈ ਕੇ ਜਾਣਾ? ਭੈਣੀ ਭੈਣੀ ਤੋਂ ਲੈ ਕੇ ਆਏ?
ਆਹ ਭੈਣੀ ਸਾਹਿਬ ਤੋਂ ਆਏ ਵੀ ਇਹ ਡਰਾਈਵਰ ਜਿਹੜਾ ਭੈਣੀ ਸਾਹਿਬ ਦਾ ਹੈ।
ਤੇ ਇੱਥੇ ਕੀ ਸੰਤੁਲਨ ਵਿਗੜਿਆ, ਕੀ ਹੋਇਆ ਕੀ ਇਸ?
ਇਹ ਗੱਡੀ ਅਸਲ ਨਾ ਮੋੜ ਮੁੜਨ ਤੋਂ ਗੁੱਸੇ ਮੁੜੀ ਨਹੀਂ ਗੱਡੀ, ਭੁਲੇਖਾ ਪੈ ਗਿਆ ਕਿਤੇ,
ਹਾਂ ਹਾਂ। ਸੰਤੁਲਨ ਵਿਗੜ ਗਿਆ ਕਿਸ ਤਰ੍ਹਾਂ?
ਬਸ ਉਹੀ ਚੱਕਰ, ਗੱਡੀ ਤੇਜ਼ ਆਉਂਦੀ ਪਈ ਸਪੀਡ 'ਚ ਕਿਤੇ ਤੇ ਪਤਾ ਨਹੀਂ ਲੱਗਾ, ਸਿੱਧੀ ਗੱਡੀ ਥੱਲੇ ਉਤਰ ਗਈ।
ਕਿੰਨੇ ਜਣੇ ਇਹਦੇ ਸਵਾਰ ਦੱਸੇ ਜਾ ਰਹੇ?
ਇਕੱਲਾ ਡਰਾਈਵਰ।
ਇਕੱਲਾ ਡਰਾਈਵਰ ਨਹੀਂ, ਦੋ ਜਣੇ ਵੀ ਦੱਸੇ ਜਾ ਰਹੇ।
ਹਾਂ, ਨਹੀਂ ਦੂਸਰੇ ਦਾ ਨਹੀਂ, ਇਕੱਲਾ ਡਰਾਈਵਰ ਸੀ ਇਹ ਟਾਈਮ। ਹਾਂ ਹਾਂਜੀ ਹਾਂਜੀ।
ਡਰਾਈਵਰ ਦੀ
ਮੇਰਾ ਨਾਮ ਸੰਜੇ ਹੈ।
ਇਹ ਕਿਹਨਾਂ ਦੀ ਗੱਡੀ ਸੀ?
ਮੇਰੀ ਆਪਣੀ ਗੱਡੀ ਹੈ ਜੀ।
ਕਿੱਥੋਂ ਆ ਰਹੀ ਸੀ?
ਇਹ ਬੰਬੇ ਵੱਲੋਂ ਆ ਰਹੀ ਹੈ ਜੀ, ਰਾਜਮਾਰ ਐਮਪੀ ਚੋਂ।
ਹਾਂ ਹਾਂ। ਕੀ ਹੋਇਆ ਕੀ?
ਭਿੰਡੀ ਤੇ ਕਰੇਲੇ।
ਕਿੱਥੇ ਜਾਣਾ?
ਇਹ jalandhar, jalandhar ਜਾਣਾ।
jalandhar ਜਾਣਾ ਸੀਗਾ। ਅੱਛਾ, ਤੇ ਕੀ ਹੋਇਆ ਕੀ ਇੱਥੇ?
ਇਹ ਮੋੜ ਬੜਾ ਗੋਲ ਹੈ ਜੀ, ਇੱਥੋਂ ਡਰਾਈਵਰ ਨੂੰ ਪਤਾ ਨਹੀਂ ਲੱਗਾ ਤੇ ਕੱਟ ਮਾਰਦੇ ਮਾਰਦੇ ਉਹ ਇੱਥੋਂ ਚੜਿਆ ਇੱਥੇ ਖੰਭੇ ਤੇ ਤੇ ਗੱਡੀ ਸੰਭਾਲੀ ਨਹੀਂ ਗਈ ਤੇ ਉਹ ਜਾ ਕੇ ਉੱਥੇ ਪੇੜ 'ਚ ਜਾ ਕੇ ਵੱਜ ਗਈ, ਪਲਟ ਗਈ ਹੈ। ਥੱਲੇ ਟੋਇਆ ਸੀ ਤੇ ਉਹਦੇ ਕਾਰਨ ਨਾ ਮਤਲਬ ਗੱਡੀ ਸੰਭਾਲੀ ਨਹੀਂ ਗਈ ਉਹਦੇ ਤੋਂ।
ਹੂੰ ਹੂੰ। ਕਿੰਨੇ ਇਹਦੇ ਵਿੱਚ ਸਵਾਰ ਸੀਗੇ?
ਦੋ ਜਣੇ ਸੀ।
ਬਚ ਗਏ ਕਿੱਦਾਂ?
ਇੱਕ ਬੰਦੇ ਦੀ ਡੈਥ ਹੋ ਗਈ ਹੈ ਜੀ, ਦੂਸਰੇ ਬੰਦੇ ਦਾ ਹਾਲੇ ਪਤਾ ਨਹੀਂ ਲੱਗ ਰਿਹਾ, ਪਤਾ ਕਰਦੇ ਪਏ ਆ।
ਅੱਛਾ। ਡੈਥ ਕਿੰਦੀ ਹੋਈ ਹੈ?
ਮੇਰੇ ਡਰਾਈਵਰ ਦੀ ਇੱਕ ਦੀ।
ਡਰਾਈਵਰ ਦੀ ਹੋਈ ਹੈ?
ਹਾਂ, ਇੱਕ ਡਰਾਈਵਰ ਸਕੱਤਰ ਸਿੰਘ ਹੀ ਤੇ ਇੱਕ ਦੂਸਰਾ ਬੰਦਾ ਮਲਕੀਤ ਸਿੰਘ।
ਕੀ ਨਾਂ ਹੈ ਡਰਾਈਵਰ ਦਾ? ਉਹ ਹੈਲਪਰ ਸੀਗਾ?
ਦੋਨੋਂ ਡਰਾਈਵਰ ਆ, ਦੋਨੋਂ ਡਰਾਈਵਰ ਆ।
ਦੋਨੋਂ ਡਰਾਈਵਰ ਸੀਗੇ ਤੇ ਇੱਕ ਡਰਾਈਵਰ ਦੀ ਡੈਥ ਹੋ ਗਈ ਹੈ।
ਹਾਂਜੀ, ਇੱਕ ਡਰਾਈਵਰ ਦੀ ਡੈਥ ਹੋ ਗਈ।
ਹੁਣ ਕਿੰਨਾ ਨੁਕਸਾਨ ਹੋ ਗਿਆ?
ਨੁਕਸਾਨ ਤਾਂ ਭਾਈ ਸਾਰਾ ਹੀ ਹੈ, ਗੱਡੀ ਦਾ ਟੋਟਲ ਲੋਸ ਹੋ ਗਈ ਹੈ ਤੇ ਮਾਲ ਦਾ ਵੀ ਨੁਕਸਾਨ ਹੋ ਗਿਆ। ਹੁਣ ਬੁਲਾਇਆ ਇੰਸ਼ੋਰੈਂਸ ਕੰਪਨੀ ਵਾਲੇ ਆਉਣਗੇ, ਉਹ ਦੇਖਣਗੇ ਆਪੇ। ਗੱਡੀ ਤਾਂ ਫੁੱਲ ਇੰਸ਼ੋਰਡ ਹੈ, ਨਵੀਂ ਗੱਡੀ ਹੈ ਮੇਰੀ। ਦੇਖਦੇ ਹਾਂ ਹੁਣ ਕੀ ਹੁੰਦਾ।
ਉਹਨੂੰ ਕਿੱਥੇ ਲੈ ਗਏ ਨੇ ਜਿਹੜਾ ਡੈਥ?
ਦੇਖੋ ਜੀ, ਉਹ ਜਿਹੜੀ ਡੈਥ ਹੋਈ ਹੈ, ਉਹ ਪਹਿਲੇ ਤਾਂ ਫਿਰੋਜ਼ਪੁਰ ਲੈ ਕੇ ਗਏ ਸੀ ਸਿਵਲ ਹਸਪੀਟਲ, ਮੁੜ ਕੇ ਲੈ ਕੇ ਗਏ ਸੀ ਫਰੀਦਕੋਟ। ਇੱਥੋਂ ਰੈਫਰ ਕਰਤਾ ਸੀ ਉਹਨਾਂ ਨੇ, ਰੈਫਰੈਂਸ ਕਰਤਾ ਸੀ ਉੱਥੇ ਫਰੀਦਕੋਟ, ਤੇ ਫਰੀਦਕੋਟ ਹੀ ਡੈਥ ਹੋਈ ਉਹਦੀ।
ਦੂਜਾ ਜ਼ਖਮੀ?
ਦੂਜਾ ਜ਼ਖਮੀ।
ਉੱਥੇ ਹੀ ਜਾਂਚ ਅਧਿਕਾਰੀ ਨੇ ਦੱਸਿਆ ਕਿ ਬੇਕਾਬੂ ਹੋਇਆ ਟਰੱਕ ਖੱਡ ਵਿੱਚ ਪਲਟਿਆ, ਜਿਸ ਕਰਕੇ ਇੱਕ ਦੀ ਮੌਤ ਹੋਈ ਹੈ ਤੇ ਅੱਗੇ ਜਾਂਚ ਕੀਤੀ ਜਾ ਰਹੀ ਹੈ ਕਿ ਆਖਰਕਾਰ ਇਹ ਹਾਦਸਾ ਵਾਪਰਿਆ ਕਿਵੇਂ।
ਇਹ ਪੂਰਾ ਮਾਮਲਾ ਕਿਵੇਂ ਐਕਸੀਡੈਂਟ ਹੋਇਆ?
ਇਹ ਨਾ ਰਾਤ ਵਕਤ ਕਰੀਬ ਬਾਰਾਂ ਕੁ ਵਜੇ ਦੀ ਗੱਲ ਹੈ ਜੀ, ਤੇ ਰਾਤ ਹਨੇਰਾ ਹੋਣ ਕਰਕੇ, ਲਾਈਟਾਂ ਪੈਣ ਕਰਕੇ ਡਰਾਈਵਰ ਨੂੰ ਪਤਾ ਨਹੀਂ ਲੱਗ ਸਕਿਆ ਵੀ ਅੱਗੇ ਚੌਂਕ ਹੈ, ਤੇ ਸਿੱਧੀ ਗੱਡੀ ਉਹਦੀ ਲੱਗ ਗਈ, ਜਿਸ ਕਰਕੇ ਗੱਡੀ ਪਲਟ ਗਈ ਹੈ ਜੀ। ਹੁਣ ਪਤਾ ਲੱਗਾ ਜੀ ਉਹਦੀ ਡਰਾਈਵਰ ਦੀ ਮੌਤ ਹੋ ਗਈ ਹੈ ਜੀ।
ਹੋਇਆ ਕਿੱਥੇ ਐਕਸੀਡੈਂਟ?
ਕਿਲੇ ਵਾਲਾ ਚੌਂਕ, ਫਿਰੋਜ਼ਪੁਰ ਕੈਂਟ।
ਉਹਨਾਂ ਨੇ ਵਿਗੜਿਆ ਕਿਸ ਤਰ੍ਹਾਂ?
ਇਹਨਾਂ ਨਹੀਂ ਕੁਛ ਕਹਿ ਸਕਦੇ, ਲਾਈਟਾਂ ਪੈਣ ਕਰਕੇ।
ਮੋੜ ਸੀਗਾ?
ਹਾਂਜੀ, ਮੋੜ ਕਰਕੇ।
ਦੇਖਿਆ ਜਾਵੇ ਤਾਂ ਆਏ ਦਿਨ ਸੜਕ ਹਾਦਸਿਆਂ ਦੇ ਵਿੱਚ ਇਜ਼ਾਫਾ ਹੁੰਦਾ ਜਾ ਰਿਹਾ ਹੈ। ਬੇਸ਼ੱਕ ਹਰ ਇੱਕ ਵੱਡੇ ਰੋਡ ਦੇ ਉੱਤੇ ਸਾਈਨ ਬੋਰਡ ਲਿਖੇ ਹੋਏ ਨੇ ਤਾਂ ਕਿ ਲੋਕ ਸੁਚੇਤ ਹੋ ਜਾਣ, ਪਰ ਜਲਦੀ ਪਹੁੰਚਣ ਦੇ ਚੱਕਰਾਂ ਦੇ ਵਿੱਚ ਉਹ ਆਪਣੀ ਜਾਨ ਨੂੰ ਜ਼ੋਖਮ ਦੇ ਵਿੱਚ ਪਾ ਦਿੰਦੇ ਨੇ। Haqeeqat TV Punjabi ਲਈ ਫਿਰੋਜ਼ਪੁਰ ਤੋਂ ਸੁਖਚੈਨ ਸਿੰਘ ਦੀ ਰਿਪੋਰਟ।